ਸਤਨਾਬ ਵਾਹਿਗੁਰੂ ਸਾਹਿਬ ਜੀ ਸੰਤਾਂ ਕੈ ਕਾਰਜ ਆਪ ਖਲੋਇਆ ਹਰ ਕੰਮ ਮੁਕ ਕਾਵਣ ਆਯਾ ਰਾਮ ਤਰ ਤੁ ਸਹਾਵੀ ਤਾਲ ਸਹਾਵਾ ਵਿੱਚ ਅੰਮ੍ਰਿਤ ਜਲ ਸਾਇਆ ਰਾਮ ਅੰਮ੍ਰਿਤ ਜਲ ਸਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ ਜੈ ਜੈਕਾਰ ਭਿਆ ਜਗ ਅੰਤਰ ਲਾਥੇ ਸਗਲ ਬਸੂਰੇ ਪੂਰਨ ਕੁਰਖ ਚਿਤ ਅਬਨਾਸੀ ਜਸ ਬੇਦ ਪੁਰਾਣੀ ਕਾਇਆ ਆਪਣਾ ਵਿਰਤ ਰਖਿਆ ਪਰਮੇਸ਼ਰ ਨਾਨਕ ਨਾਮ ਧਿਆਇਆ ਸੁਖ ਹਟਲ ਗੁਰ ਸੇਵੀਐ ਇਹਨ ਸਹਜ ਸੁਭਾਵ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਸਰਜਣ ਸੱਚਾ ਪਾਤਸ਼ਾਹ ਸਰਸਾਂ ਦੇ ਜਿਸ ਪਾਸ ਬੈਠਿਆ ਸੋਹੀਏ ਸਬਨਾ ਦਾ ਸਤਨਾਮ ਤੀਓ ਤਨਸਰੀ ਮਹੱਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤ ਪਾਲੋ ਹਮ ਬਾਰਿਕ ਤੁਮਰੇ ਤਾਰੇ ਤੁਮ ਦਾਤੇ ਠਾਕਰ ਪ੍ਰਤ ਪਾਲਕ ਨਾ ਇੱਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤ ਪਾਲੋ ਹਮ ਬਾਰਿਕ ਤੁਮਰੇ ਤਾਰੇ ਜਿਬਾ ਏਕ கவன்கு கேசுமாரி தேரோ அந்த நகைய ਅਨਕ ਬਿਤੀ ਸਮਝਾਵੋ ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰ ਦਰਖਾਵੋ ਤੁਮਰੀ ਸਰਨ ਤੁਮ ਹੀ ਸਜਣ ਸੋਹੇਲੇ ਰੱਖੋ ਰੱਖਣ ਹਾਰ ਤੇ ਅੱਲਾ ਨਾਨਕ ਕਰਕੇ ਗੋਲੇ ਤੁਮਰੀ ਸਰਨ ਨਰੀਆ ਸਾ ਤੂੰ ਹੀ ਸਜਣ ਸੁਹੇਲੇ ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਜੀਕਾ ਅਨਸਾ ਵਾਹੇ ਗੁਰ ਜੀ ਕੀ ਬਤੇ